ਆਕਸੀਜਨ ਘਟਦੀ ਹੈ।
ਹੂੰ।
ਆਕਸੀਜਨ ਬਹੁਤ ਘਟਦੀ ਹੈ, ਧੜਕਣ ਬਹੁਤ ਵੱਧਦੀ ਹੈ।
ਬੋਲੋ ਸੱਚੇ ਦਰਬਾਰ ਦੀ। ਕਿਹੜੇ ਸ਼ਹਿਰ ਤੋਂ ਆਏ ਆ?
ਲੋਹੀਆਂ ਤੋਂ।
ਲੋਹੀਆਂ ਤੋਂ। ਸਾਹ ਦੀ ਪ੍ਰੋਬਲਮ ਪੈਂਦੀ ਆ?
ਹਾਂ।
ਹਨਾ? ਕਿੱਡੀ ਮਾਤਾ ਔਖੀ ਹੋ ਗਈ, ਨਾਲ ਹੀ ਸਿਲੰਡਰ ਰੱਖ ਦੇ। ਜੇ ਇਹ ਤੇਰੀ ਨਾਲੀ ਲਹਿ ਜੇ ਫਿਰ ਖੁਸ਼ ਆ?
ਬਹੁਤ ਖੁਸ਼।
ਹੁਣ ਇਹ ਨਾਲੀ ਲੱਗੀ ਤੋਂ ਵੀ ਤੈਨੂੰ ਸਾਹ ਚੜੀ ਜਾਂਦਾ ਹਨਾ?
ਚੜਦਾ।
ਚੜ ਰਿਹਾ ਨਾ?
ਤੁਰਨ ਦੇ ਨਾਲ ਚੜਦਾ।
ਹੁਣ ਵੇਖ ਨਜ਼ਾਰਾ। ਚੱਲ ਬਾਬਾ ਆ ਜਾ ਫਿਰ। ਸੱਤ ਚੌਂਕੀਆਂ ਮਾਤਾ ਦੀਆਂ ਗੱਦੀ ਤੇ ਭਰਾ ਕੇ ਜਾਣੀਆਂ, ਤੁਸੀਂ ਨਾਲ ਆਏ ਆ?
ਹਾਂਜੀ।
ਕਿਆ ਲੱਗਦੇ ਆ ਇਹਨਾਂ ਦੇ?
ਘਰ।
ਘਰ ਵਾਲਾ। ਫਿਰ ਨਾਲ ਖੜ ਪੁੱਤ, ਵਿਚਾਰੀ ਬਿਮਾਰ ਆ, ਤੂੰ ਤਾਂ ਹੁਣੇ ਬਿੱਥਾ ਪਾਈ ਜਾਂਦਾ ਗਾਂਹ ਕਿੱਥੋਂ ਨਿਭਾ ਜਾਏਗਾ?
ਨਹੀਂ ਆ। ਨਹੀਂ, ਬੇਟਾ ਨਾਲ ਹੀ।
ਇਹਦੀ ਨਾਲੀ ਲਹਿ ਜੂਗੀ।
ਹਾਂਜੀ।
ਜਿੰਨਾ ਚਿਰ ਇਹਦੀ ਲਾਈਫ ਆ, ਜ਼ਿੰਦਗੀ ਆ, ਵਧੀਆ ਖੁਸ਼ਹਾਲ ਜੀਊਗੀ ਮਾਤਾ।
ਬਹੁਤ ਧੰਨਵਾਦ।
ਬੋਲ ਮਾਤਾ, ਖੁਸ਼ ਆ?
ਠੀਕ ਠੀਕ।
ਉੱਥੇ ਬਾਬਾ ਜੀ ਨੂੰ ਸਲਾਮ ਕਰ।
ਮੱਥਾ ਟੇਕੋ।
ਤੂੰ ਆਪ ਜਾ ਕੇ ਡਾਕਟਰ ਨੂੰ ਕਹੇਂਗੇ ਮੈਂ ਠੀਕ ਆ, ਮੇਰੇ ਨਾਲ ਹੀ ਲਾ।
ਸਤਿਨਾਮ ਵਾਹਿਗੁਰੂ, ਜੈ ਪੀਰਾਂ ਦੀ ਜੈ।
ਕੈਸੀ ਕੈਸੀ ਦੁਨੀਆ ਦੇ ਦੁੱਖ।
ਮਿਹਰ ਕਰ, ਭੁੱਲ ਚੁੱਕ ਤੰਦਰੁਸਤੀ ਕਿਰਪਾ ਕਰ।
ਇਹ ਕਿੰਨੇ ਚਿਰ ਤੋਂ ਪੁੱਤ ਲੱਗੀ ਆ? 3 ਸਾਲ ਹੋ ਗਏ। ਕੰਮ ਕੀ ਕਰਦਾ ਤੂੰ?
ਮੈਂ ਜੀ ਰਾਜ ਮਿਸਤਰੀ।
ਸਤਿਨਾਮ ਵਾਹਿਗੁਰੂ।
ਹੁਣ ਚੱਲ ਆਪਦੇ ਘਰ ਵਾਲੇ ਕੋਲ। ਸੱਤ ਚੌਂਕੀਆਂ ਭਰਾਣੀਆਂ।
ਹਾਂਜੀ।
ਸਰੀਰ ਵੇਖ ਅੱਗੇ ਨਾਲੋਂ ਕਿਵੇਂ ਲੱਗਦਾ? ਸਿਗਰਟ ਲਾ, ਤੁਰ ਕੇ ਦੇਖ ਉੱਥੋਂ ਤੱਕ, ਦਰਬਾਰ ਤੱਕ।
ਲਾ ਕੇ ਕਰਦੇ।
ਭਲਾ ਲਾ ਕੇ ਤੁਰ ਪਾ, ਭਲਾ ਉੱਦਾਂ ਤੁਰ ਪਾ, ਉਹ ਤੇਰੀ ਇੱਛਾ, ਮੈਂ ਨਹੀਂ ਕੁਛ ਕਹਿੰਦੀ। ਟੇਕ ਹੁਣ ਮੱਥਾ।
ਮੇਰੇ ਮਾਲਕਾ, ਤੇਰੀ ਬੱਚੀ ਸ਼ਰਾਬ ਤਾਂ ਨਹੀਂ ਪੀਂਦਾ?
ਸਤਿਨਾਮ ਵਾਹਿਗੁਰੂ।
ਨਹੀਂ ਜੀ, ਬਿਲਕੁਲ ਜੀ।
ਤੇਰੀ ਬੱਚੀ ਆ, ਤੇਰੇ ਦਰ ਤੇ ਆਈ ਆ, ਇਹਦੇ ਝੋਲੇ 'ਚ ਖੈਰ ਪਾ, ਖਜ਼ਾਨਿਓਂ ਖੈਰ ਪਾ, ਬੱਚੀ ਨੂੰ ਰਾਜੀ ਕਰ, ਇਹਦਾ ਸਿਲੰਡਰ ਜਾਂ ਲਵਾ ਕੇ ਮਾਰ ਨਹਿਰ 'ਚ, ਕਰਦੇ ਦਾ ਭਲਾ। ਹੁਣ ਝੁੱਕ ਕੇ ਮੱਥਾ ਟੇਕ। ਮਾਤਾ, ਤੂੰ ਛਾਲਾਂ ਮਾਰਦੀ ਨੇ ਜਾਣਾ ਘਰੇ ਅੱਜ। ਤੂੰ ਕਹੇਂਗੀ ਬਹੁਤ ਵੱਡਾ ਕੰਮ ਹੋ ਗਿਆ ਅੱਜ, ਪਰ ਬਾਬਾ ਜੀ ਨੂੰ ਯਾਦ ਰੱਖਿਓ। ਗਲਾਸ ਦੇ ਪੁੱਤ।
ਕਿਰਪਾ ਕਰ।
ਹੁਣ ਤੁਰ ਫਿਰ ਕੇ ਦੇਖ, ਗੇੜਾ ਕੱਢ ਕੇ ਆ। ਹੁਣ ਦੋ ਪਤਾਸੇ ਲੈਚੀਆਂ ਖਾ ਲੇਂਗੇ ਦੋ, ਉੱਥੋਂ ਤੱਕ ਗੇੜਾ ਕੱਢ ਕੇ ਆ ਹੁਣ। ਮਾਤਾ, ਲੱਤ ਸਿੱਧੀ ਕਰ ਮਾੜੀ ਜੀ। ਭਲਾ ਕਰ। ਜਿਹੜੇ ਮੇਰੇ ਲੈਚੇ ਪਏ। ਇੱਕ ਨਿੱਕੇ ਜਿਹੇ ਮੁੰਡੇ ਦੀ ਆਕਸੀਜਨ ਲਵਾਈ, ਛੋਟੇ ਜਿਹੇ ਦੀ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਬਚ ਗਿਆ।
ਭਾਈ ਲਾਂਘਾ ਛੱਡੋ, ਨਾਲ ਨਾਲ ਹੋ।
ਆ ਜਾ ਹੁਣ, ਆ ਜਾ ਭੱਜਿਆ।
ਫੜ ਲੈ ਮੁੰਡਾ ਨਾਲ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆ ਜਾ। ਮਾਤਾ ਮਸਾਣੀ ਦਾ ਔਰ ਮਾਤਾ ਕਾਲਕਾ ਦਾ ਛੋਟਾ ਜਿਹਾ ਮਾਤਾ ਦੇ ਉੱਪਰੋਂ ਉਪਾਅ ਕਰਾਂਗੇ। ਬਾਬਾ ਜੀ ਦੀ ਕੜਾਈ ਦੱਸੂਗੇ, ਖਵਾਜੇ ਪੀਰ ਦਿਓ ਪੁੱਤਰ, ਤੁਸੀਂ ਕਰਨਾ ਕੰਮ।
ਠੀਕ ਹੈ ਜੀ।
ਜਿਹੜਾ ਉਪਾਅ ਦੱਸਿਆ, ਜਿਹੜਾ ਮੈਂ ਉਪਾਅ ਦੱਸੂਗੀ, ਇੱਕ ਮੈਂ ਕਰਨਾ ਗੱਦੀ ਤੋਂ।
ਠੀਕ ਹੈ ਜੀ।
ਅਖਾ ਮਤ ਲੈ ਚੀ ਦਿਖਾ ਨੂੰ। ਮਸਾਣੀ ਪੱਕੀ ਲੱਗੀ ਹੋਈ ਮਗਰ।
ਬਾਬਾ ਲਾ ਲਈਏ।
ਲਾ ਦੋ।
ਲਾ ਲਓ। ਮੇਰਾ ਵੀਰ ਪਿੱਛੇ ਹੋ।
ਤੇਜ਼ ਕਰ ਮਾੜੀ ਜੀ।
ਬਾਬਾ ਜਵਾਬ ਦੇ ਰਿਹਾ। ਬਾਪੂ, ਇੱਕ ਤੈਨੂੰ ਸੇਵਾ ਲਾਣੀ ਆ ਮੈਂ ਛੋਟੀ ਜੀ, ਇਹਨਾਂ ਦੇ ਸਿਰ ਤੋਂ ਸੇਵਾ ਤੁਸੀਂ ਸਵੇਰ ਤੋਂ ਸ਼ੁਰੂ ਕਰ ਦਿਓ।
ਹਾਂਜੀ, ਲਾ ਲਓ। ਹਾਂਜੀ।
ਗੁੜ ਲਈਓ,
ਗੁੜ ਕਿੰਨਾ ਜੀ?
ਲੈ ਲਿਓ 5 5.25 ਕਿਲੋ, ਇਹਨਾਂ ਦੇ ਸਿਰ ਤੋਂ ਵਾਰੀਓ।
ਅੱਛਾ ਜੀ। ਅੱਛਾ ਜੀ।
ਜਿਹੜੇ ਵੀ ਤੁਸੀਂ ਪੀਰ ਫਕੀਰ ਨੂੰ, ਕੋਈ ਦੇਵੀ ਦੇਵਤੇ ਨੂੰ, ਕੋਈ ਬਜ਼ੁਰਗ ਨੂੰ ਮੰਨਦੇ ਹੋ, ਉਹਦਾ ਲੈ ਕੇ ਨਾਮ, ਜੇ ਅਵਾਰਾ ਪਸ਼ੂ ਡੰਗਰ ਹੋਏ ਉਹਨਾਂ ਨੂੰ ਪਾ ਦਿਓ, ਜੇ ਅਵਾਰਾ ਨਾ ਹੋਏ ਫਿਰ ਗਊਸ਼ਾਲਾ ਪਾਏ।
ਹਾਂਜੀ। ਹਾਂਜੀ। ਗਊਸ਼ਾਲਾ ਵਾ।
ਦੋ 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 ਡੱਲੀਆਂ ਇਹਨਾਂ ਦੇ ਸਿਰ ਤੋਂ ਵਾਰ ਕੇ ਪਾਣੀਆਂ, ਅਰਦਾਸ ਲਾਣੀ।
ਠੀਕ ਹੈ ਜੀ। ਕਿੰਨੀ ਵਾਰੀ ਵਾਰਨਾ?
ਇਹ ਵਾਰ ਦੋ 7 ਵਾਰੀ,
ਕਿੰਨੇ ਦਿਨ ਪਾਉਣਾ?
ਇੱਕ ਦਿਨ ਹੀ, ਮੰਗਲਵਾਰ।
ਤੇ ਬਾਹਰ।
1.25 ਰੁਪਈਆ ਲੈਣਾ, ਇਹਨਾਂ ਦੇ ਮੱਥੇ ਨਾਲ ਲਾ ਕੇ ਸਿਰ ਤੋਂ ਵਾਰ ਕੇ ਸ਼ਮਸ਼ਾਨ ਘਾਟ ਦੇ ਬਾਹਰ ਖੜ ਕੇ ਅੰਦਰ ਮਾਰੀ ਹੋਵੇ।
ਹਾਂਜੀ। ਠੀਕ ਹੈ ਜੀ।
ਠੀਕ ਆ?
ਉਹ ਕਿਹੜੇ ਦਿਨ?
ਉਹ ਜਿਹੜੇ ਮਰਜ਼ੀ ਦਿਨ ਕਰ ਸਕਦੇ ਆ।
ਵਾਰ ਬਾਬਾ ਜੀ ਇਹਦਾ ਪੁੱਠੇ ਵਾਰ ਕਰਨਾ ਹੁੰਦਾ ਕਿ?
ਨਾ, ਜਿਵੇਂ ਘੜੀ ਚੱਲਦੀ ਹੈ।
ਠੀਕ ਹੈ ਜੀ। ਸੱਤ ਵਾਰ, ਠੀਕ।
ਬਾਬਾ ਨੇ ਮੈਨੂੰ ਕੋਈ ਰਾਹ ਨਹੀਂ ਦਿਖਾਉਂਦਾ ਪਿਆ।
ਠੀਕ ਹੈ ਜੀ।
ਜੇ ਰਾਹ ਦਿਖਾਉਂਦਾ, ਮੈਂ ਹੱਥ ਪਾ ਲੈਣਾ ਸੀ।
ਠੀਕ ਹੈ ਜੀ।
ਤੁਸੀਂ ਆ ਸੇਵਾ ਕਰੋ, ਜਿਹੜਾ ਉਪਾਅ ਦੱਸਿਆ ਉਹ ਕਰੋ, ਕੰਮ ਆਰ ਪਾਰ ਹੋ ਜਾਊਗਾ।
ਹਾਂਜੀ। ਹਾਂਜੀ।
ਜਾਂ ਤਾਂ ਬਿਲਕੁਲ ਠੀਕ ਹੋ ਜਾਣਗੇ, ਜੇ ਘਟੇ ਹੋਈ ਹੋ ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂ ਘਰ ਦੇ ਵਿੱਚ ਉਹਦਾ ਮਾਂ ਪਿਓ ਤੋਰਨਾ ਬਹੁਤ ਔਖਾ, ਸਾਡਾ ਤੁਰਿਆ ਸਾਨੂੰ ਪਤਾ।
ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਮਝ ਗਏ ਗੱਲ ਮੇਰੀ?
ਹਾਂਜੀ ਹਾਂਜੀ।
ਇਹਦੇ ਨਾਲ ਜੇ ਮਾਤਾ ਨੂੰ ਫਰਕ ਪੈਣਾ ਹੋਇਆ, ਉਸੇ ਦਿਨ ਤੋਂ ਫਰਕ ਪੈ ਜਾਊਗਾ। ਕਹਿਣ ਦਾ ਮਤਲਬ ਆਰ ਪਾਰ ਹੋ ਜਾਊਗਾ ਕੰਮ, ਫਤਿਹ ਹੋ ਜੂ।
ਠੀਕ ਹੈ ਜੀ। ਠੀਕ।
ਆ ਤੜਫਣਾ ਗਾਵਾਂ ਦੀ ਸੇਵਾ ਕਰਾਓ ਮਾਤਾ ਦੇ ਹੱਥੋਂ।
ਠੀਕ।
ਮਾਤਾ ਦੇ ਹੱਥੋਂ ਕੋਹੜੀ ਆਸ਼ਰਮ ਕੱਚਾ ਕੱਚਾ ਦਾਣਾ ਲੈ, ਕੱਚਾ ਸਮਾਨ ਲੈਣਾ, ਆਟਾ, ਮਿਰਚ, ਸਾਰਾ ਦਾਨ ਇਹਨਾਂ ਦੇ ਹੱਥੋਂ ਕਰਾਉਣਾ।
ਠੀਕ।
ਕਹਿਣ ਦਾ ਮਤਲਬ 11-12 ਦਿਨ ਲਗਾਤਾਰ ਇਹਨੇ ਵੱਧ ਤੋਂ ਵੱਧ ਇਹਨਾਂ ਦੇ ਹੱਥੋਂ ਪੁੰਨ ਕਰਾਓ, ਰੱਬ ਆਪ ਆ ਕੇ ਸਹਾਈ ਕਰੂਗਾ।
ਠੀਕ।
ਸਮਝ ਗਏ ਗੱਲ ਮੇਰੀ?
ਹਾਂਜੀ।
ਟੇਕੋ ਮੱਥਾ, ਹੋ ਜਾ ਬੱਚੇ। ਚੱਲ ਬਾਬਾ।